ਰੁੱਖਾਂ ਦੀ ਘਟਦੀ ਗਿਣਤੀ ਅਤੇ ਇਸ ਦੇ ਸਿੱਟੇ ਵਜੋਂ ਪਲੀਤ ਹੋ ਰਿਹਾ ਵਾਤਾਵਰਣ ਪੰਜਾਬ ਦਾ ਸੰਵੇਦਨਸ਼ੀਲ ਮੁੱਦਾ ਬਣ ਚੁੱਕਾ ਹੈ। ਕੁਝ ਸੁਹਿਰਦ ਸੰਸਥਾਵਾਂ ਵੱਲੋਂ ਬੂਟੇ ਲਗਾ ਕੇ ਪੰਜਾਬ ਨੂੰ ਮੁੜ ਹਰਿਆ ਭਰਿਆ ਬਣਾਉਣ ਦੀ ਕੋਸ਼ਿਸ਼ ਵੀ ਜਾਰੀ ਹੈ। ਗਰੀਬ ਦਾ ਮੂੰਹ ਗੁਰੂ ਦੀ ਗੋਲਕ ਸੰਸਥਾ ਅਜਨੋਹਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਅਤੇ ਲੈਬਾਰਟਰੀ ਨਰੂੜ ਦੇ ਸਹਿਯੋਗ ਨਾਲ ਪੰਜ ਬੂਟੇ ਮੋਟਰ ਤੇ ਮੁਹਿੰਮ ਅਧੀਨ ਨਰੂੜ ਅਤੇ ਮਲਕਪੁਰ ਵਿਖੇ ਬੂਟਿਆਂ ਦਾ ਲੰਗਰ ਲਗਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਦਾ ਮੂੰਹ ਗੁਰੂ ਗੋਲਕ ਸੰਸਥਾ ਅਜਨੋਹਾ ਵੱਲੋਂ ਪੰਜ ਬੂਟੇ ਮੋਟਰ ਤੇ ਮੁਹਿੰਮ ਤਹਿਤ 22ਵਾਂ ਬੂਟਿਆਂ ਦਾ ਲੰਗਰ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਵਰਸਾਏ ਗਏ ਬਾਬਾ ਜੱਖ ਜੱਦੀ ਪਿੰਡ ਨਰੂੜ ਵਿਖੇ ਪਹੁੰਚੇ ਹੋਏ ਸੀ ਇਸ ਵਕਤ ਅਸੀਂ। ਤੇ ਸਾਡੇ ਕੋਲ ਲਗਭਗ 12 ਤੋਂ 15 ਪ੍ਰਕਾਰ ਦੇ ਬੂਟੇ ਨੇ ਜੀ। ਇਹ ਵੀ ਛਾਂ ਵਾਲੇ ਬੂਟੇ ਨੇ, ਫਲਦਾਰ ਬੂਟੇ ਨੇ ਤੇ ਮੈਡੀਸਨ ਬੂਟੇ ਨੇ। ਤੇ ਅਸੀਂ ਹੁਣ ਇਹ ਪੰਚਾਇਤ ਵੀ ਸਾਡੇ ਕੋਲ ਮੌਜੂਦ ਹੈ ਇਸ ਵਕਤ, ਤੇ ਅਸੀਂ ਇੱਕ ਪਰਿਵਾਰ ਨੂੰ ਦੋ ਜਾਂ ਤਿੰਨ ਬੂਟੇ ਦੇ ਰਹੇ ਹਾਂ ਤੇ ਜਿਹੜੇ ਕਿਸਾਨ ਭਰਾ ਨੂੰ ਲਗਭਗ ਪੰਜ ਬੂਟੇ ਦੇ ਰਹੇ ਹਾਂ, ਕਿਉਂਕਿ ਸਾਡੀਆਂ ਮੋਟਰਾਂ ਇਸ ਵਕਤ ਸੁੰਨੀਆਂ ਪਈਆਂ ਬਿਲਕੁਲ। ਉਹ ਅਸੀਂ ਇੰਨੇ ਲਾਲਚੀ ਹੋ ਚੁੱਕੇ ਹਾਂ, ਮੋਟਰਾਂ ਦੇ ਆਲੇ ਦੁਆਲੇ ਬੂਟੇ ਬਿਲਕੁਲ ਲਗਾ ਰਹੇ ਹਾਂ। ਜੇ ਆਪਾਂ ਬੂਟੇ ਲਗਾਵਾਂਗੇ, ਇੱਕ ਦੋ ਮਰਲੇ ਆਪਣੇ ਫਸਲ ਬਰਬਾਦ ਵੀ ਕੋਈ ਫਰਕ ਨਹੀਂ ਪੈਣ ਲੱਗਾ। ਤੇ ਵੱਧ ਤੋਂ ਵੱਧ ਬੂਟੇ ਲਗਾਈਏ ਤਾਂ ਜੋ ਸਾਨੂੰ ਵਧੀਆ ਵਾਤਾਵਰਨ ਤੇ ਵਧੀਆ ਸਾਨੂੰ ਆਕਸੀਜਨ ਮਿਲ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜ਼ਿਕਰਯੋਗ ਹੈ ਕਿ ਇਹ ਸੰਸਥਾ ਬੀਤੇ ਕਈ ਸਾਲਾਂ ਤੋਂ ਜਥੇਦਾਰ ਹਰਵਿੰਦਰ ਸਿੰਘ ਖਾਲਸਾ ਦੀ ਅਗਵਾਈ ਹੇਠ ਲੋਕ ਭਲਾਈ ਕਾਰਜਾਂ ਵਿੱਚ ਸਰਗਰਮ ਹੈ ਅਤੇ ਸੰਸਥਾ ਵੱਲੋਂ ਪਿੰਡ ਨਰੂੜ ਵਿਖੇ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਅਤੇ ਲੈਬਾਰਟਰੀ ਰਾਹੀਂ ਲੋਕਾਂ ਨੂੰ ਸਿਹਤ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ।